ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਬਾਈ ਰਾਣੇ ਨਾਲ ਪਹੁੰਚ ਚੁੱਕੇ ਆ। ਪਿੰਡ ਹੈਗਾ ਅਠਵਾਲ, ਜ਼ਿਲ੍ਹਾ ਹੈਗਾ ਜੀ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਬੜਾ ਕੈਮਰਾ ਘੁਮਾਓ। ਨੀਲੀ ਰਾਵੀ ਮੋਹਰਾ ਦੇ ਬਹੁਤ ਟੌਪ ਟੌਪ ਦੀ ਝੋਟੀਆਂ ਸੇਲ ਆ ਬਾਈਆਂ ਕੋਲ ਜੀ, ਘੱਟੋ ਘੱਟ ਛੇ ਸੱਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਜੀ?
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਹੁਤ ਗੁਰੂ ਰਾਮਦਾਸ ਦੀ ਕਿਰਪਾ ਵਾ।
ਚਲੋ ਚਲੋ, ਮੇਰਾ ਹੀ ਚਾਹੀਦੀ ਜੀ।
ਦੂਰੋਂ ਨੇੜਿਓਂ ਦੇਸ਼ਾਂ ਵਿਦੇਸ਼ਾਂ 'ਚ ਜਿੰਨੇ ਭੈਣ ਭਰਾ ਬੈਠੇ ਆ, Sandeep dairy farm channel ਨੂੰ ਵੇਖਦੇ ਆ, ਵੱਧ ਤੋਂ ਵੱਧ ਲਾਇਕ ਸ਼ੇਅਰ ਕਮੈਂਟ ਕਰਿਆ ਕਰੋ ਜਰੂਰ। ਬਹੁਤ ਵਧੀਆ ਚੈਨਲ ਆ ਭਾਜੀ ਉਹਨਾਂ ਦਾ, ਬਹੁਤ ਜ਼ਿਆਦਾ ਰਿਸਪੌਂਸ ਲੋੜ ਤੋਂ ਵੱਧ ਮਿਲਿਆ ਜੀ।
ਚਲੋ ਚਲੋ, ਵਧੀਆ ਜੀ।
ਤੇ ਆਪਾਂ ਹਰ ਵਾਰ ਹਰ ਵੀਡੀਓ 'ਚ ਬੇਨਤੀ ਕਰਦੇ ਆ ਵੀ ਸੂਏ ਸਵਾਏ ਪਸ਼ੂ ਨੂੰ ਭਾਵੇਂ ਸਾਡੇ ਕੋਲ ਦੋ ਦਾ ਕੋਈ ਚਾਰ ਟਾਈਮ ਚੋ ਕੇ ਲੈ ਜੇ ਸੰਦੀਪ ਜੀ, ਜੇ ਗੱਭਣ ਆ ਥਣ ਟਿੱਪ ਕੇ ਆਪਣੀ ਤਸੱਲੀ ਕਰਕੇ ਲੈ ਜੇ।
ਬਿਲਕੁਲ, ਹਾਂਜੀ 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 ਹਾਂਜੀ,
ਤੇ ਇਹ ਆ ਵੀ ਮਾਨ ਸਨਮਾਨ ਭੈਣ ਭਰਾਵਾਂ ਦਾ ਕਰੀਦਾ ਵਾ, ਤੇ ਵੱਧ ਤੋਂ ਵੱਧ ਆਪਣੇ ਵੱਲੋਂ ਇਹੋ ਕੋਸ਼ਿਸ਼ ਆ ਵੀ ਚੰਗੇ ਤੋਂ ਚੰਗਾ ਜਾਨਵਰ ਭੈਣ ਭਰਾਵਾਂ ਨੂੰ ਦਈਏ।
ਬਸ ਜੀ ਬਸ, ਬਿਲਕੁਲ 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 ਜੀ ਬਿਲਕੁਲ।
ਅੱਜ ਵੀ ਨਗ ਤੇ ਸੰਦੀਪ ਜੀ ਸੋਲਾਂ ਸਤਾਰਾਂ ਆਏ ਸੀ ਤੇ ਕੁਝ ਚਾਰ ਪੰਜ ਨਗ ਵਿਕ ਗਏ ਆ ਕੱਲ, ਤੇ ਅੱਜ ਆਪਾਂ ਛੇ ਜਾਂ ਸੱਤ ਨਗ ਹੀ ਵਿਖਾਉਣੇ ਬਸ, ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਆ।
ਹੂੰ, ਠੀਕ ਆ। ਚਲੋ ਕਰੀ ਕਰੀ ਸ਼ੁਰੂ, ਆ ਜਾਓ ਫਿਰ, ਆ ਜਾਓ ਫਿਰ।
ਹਾਂਜੀ, ਤੇ ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ। ਇਹ ਵੀ ਸੰਦੀਪ ਜੀ ਪਹਿਲਾ ਸੂਆ ਝੋਟੀ, ਚਾਰ ਦੰਦ ਆ।
ਪਹਿਲਾ ਸੂਆ, ਚਾਰ ਦੰਦ
ਹਾਂ, ਤੇ ਤੇਰਾਂ ਕਿਲੋ ਦੁੱਧ ਮੌਕੇ ਦਾ ਹਾਜ਼ਰ ਆ।
ਹੁਣ ਇਸ ਟਾਈਮ।
ਹਾਂਜੀ, ਭਾਵੇਂ ਕੋਈ ਦੋ ਟਾਈਮ ਚੋਲੇ ਭਾਵੇਂ ਤਿੰਨ ਚੋਲੇ, ਝੋਟੀ ਬਹੁਤ ਜ਼ਿਆਦਾ ਚੰਗੀ ਆ।
ਤੇ ਖੋਲੋ ਜੀ ਫਿਰ। ਲਓ ਜੀ, ਤੇਰਾਂ ਕਿਲੋ ਇਸ ਟਾਈਮ ਤਿਆਰ ਆ ਤੇ ਵੱਡੀ ਝੋਟੀ ਆ ਪੂਰੀ।
ਹਾਂਜੀ,
ਤੋਰੋ ਬਾਈ ਜੀ। ਕਿਹੜੇ ਇਲਾਕੇ ਮਾਲ ਲੈ ਕੇ ਆਉਣਾ ਬਾਈ ਜੀ ਅੱਜ ਫਿਰ?
ਇਹ ਐਰਕਾ ਭਾਜੀ ਰੋਹਤਕ ਦਾ, ਜੀਂਦ ਰੋਹਤਕ ਦੇ ਕੋਲ ਸਰਸੇ ਦੀਆਂ ਝੋਟੀਆਂ।
ਅੱਛਾ, ਰੋਹਤਕ, ਠੀਕ ਆ। ਤਿੰਨ ਜ਼ਿਲ੍ਹੇ ਮਾਲ ਆ।
ਹਾਂਜੀ, ਤੇ ਜਾਨਵਰ ਸੰਦੀਪ ਜੀ ਬਹੁਤ ਬਹੁਤ ਚੰਗੇ ਵੱਡੇ ਕੱਦ ਆ।
ਲਓ ਜੀ ਕਰੋ। ਹੂੰ ਹੂੰ ਨਹੀਂ, ਕਰਾਓ ਚੈੱਕ। ਚਵਾਪ ਸਮਾ ਬਾਈ ਜੀ ਵਧੀਆ ਬਿਲਕੁਲ ਨਾ।
ਤਸੱਲੀ ਕਰਕੇ ਸੰਦੀਪ ਜੀ, ਠੰਡੀ ਦੀ ਸੀਲ ਠੰਡੀ ਦੀ ਸਾਰੀ ਆਪਣੀ ਜ਼ਿੰਮੇਵਾਰੀ ਹੋਊ।
ਹਾਂਜੀ, ਆ ਜਾਓ ਆ ਜਾਓ, ਲਿਆਓ ਜੀ, ਲਿਆਓ ਲਿਆਓ।
ਬਹੁਤ ਬਹੁਤ ਚੰਗੀ ਕੁਆਲਿਟੀ ਦੇ ਜਾਨਵਰ ਆ ਸੰਦੀਪ ਜੀ।
ਕੱਟੀ ਕੱਟੀ ਕੱਟਾ ਜੀ ਮਗਰ
ਇਹਦੇ ਮਗਰ ਕੱਟਾ ਜੀ।
ਮਾੜਾ ਨਾ ਉਹ ਨੇੜੇ ਹੋ ਕੇ ਨਾ ਉਹ ਤੇ ਖੜਾ ਕੇ ਤੇ ਥਣ ਥੁਣ ਚੈੱਕ ਕਰਾ ਦੇ ਚੰਗੀ ਤਰ੍ਹਾਂ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੰਦੀਪ ਜੀ ਅੱਜ ਦਸ ਦਿਨ ਹੋ ਗਏ ਆ, ਦਸ ਕੁ ਦਿਨਾਂ ਦਾ ਸੂਆ ਹੈਗਾ।
ਅੱਛਾ ਠੀਕ ਆ, ਚਲੋ ਤੇ ਬੋਲੋ ਬਾਜੀ ਫਿਰ।
ਇਹਦਾ ਸੰਦੀਪ ਜੀ ਮੁੱਲ ਤੇ ਇੱਕ ਪੈਂਤੀ ਕਰਦੇ ਆ, ਜੈਸ ਨੂੰ ਤੀਹ ਦੀ, ਇੱਕ ਲੱਖ ਤੀਹ ਹਜ਼ਾਰ ਦੀ।
ਹਾਂਜੀ, ਇੱਕ ਲੱਖ ਤੀਹ ਹਜ਼ਾਰ ਦੇਣੀ ਆ। ਠੀਕ,
ਹਾਂਜੀ, ਜਿਹੜਾ Sandeep dairy farm ਨੂੰ ਲਾਈਕ ਸ਼ੇਅਰ ਕਮੈਂਟ ਕਰੂਗਾ ਉਹਨੂੰ ਸੰਦੀਪ ਜੀ ਦੋ ਹਜ਼ਾਰ ਛੋਟ ਕਰ ਦਾਂਗੇ, ਇੱਕ ਅਠਾਈ ਦੀ ਝੋਟੀ ਦੇ ਦਾਂਗੇ, ਬਹੁਤ ਜ਼ਿਆਦਾ ਚੰਗੀ।
ਹਾਂਜੀ, ਚਲੋ ਇੱਕ ਲੱਖ ਅਠਾਈ ਹਜ਼ਾਰ, ਠੀਕ ਆ। ਇੱਧਰ ਨੂੰ ਕੱਢਿਆ ਜੀ।
ਹਾਂਜੀ,
ਇਹ ਜੀ ਪਹਿਲਾ ਸੂਆ ਵੀ।
ਪਹਿਲਾ ਸੂਆ ਦੋ ਦੰਦ ਸੰਦੀਪ ਜੀ, ਝੋਟੀ ਕੋ ਪੰਦਰਾਂ ਕਿਲੋ ਦੁੱਧ ਤੇ ਆਈ ਆ, ਰਾਤ ਦੀਆਂ ਝੋਟੀਆਂ ਆ ਤੇ ਚੌਦਾਂ ਦੀ ਗਰੰਟੀ।
ਅੱਛਾ, ਇਹ ਵੀ ਖੋਲੋ। ਲੋ ਜੀ, ਪਹਿਲਾ ਸੂਆ, ਦੋ ਦੰਦ ਝੋਟੀ ਆ। ਝੋਟੀ ਨਸਲ ਵੇਖੋ ਕਿੰਨੀ ਆ, ਬਹੁਤ ਟੌਪ ਦੀ ਝੋਟੀ ਆ। ਤੇ ਇਧਰ ਨੂੰ ਲੈ ਚੱਲ ਬਾਈ ਜੀ ਬਾਹਰ ਨੂੰ।
ਤੇ ਸੋਹਣੀ ਸੁਨੱਖੀ ਵੀ ਵੇਖ ਲਓ, ਬਹੁਤ ਜ਼ਿਆਦੀ ਆ ਝੋਟ ਕੱਟੀ, ਪਿਓਰ ਦੋ ਦੰਦ
ਹਾਂ, ਬਹੁਤ ਸੋਹਣੀ ਤੇ ਫੁੱਲ ਹਾਈਟ ਦੀ, ਪਿਓਰ ਦੋ ਦੰਦ, ਪਿੱਠ ਪੁੜਾ ਚੈੱਕ ਕਰਾਓ।
ਝੋਟੀ, ਦੁੱਧ ਸੋਲਾਂ ਕਿਲੋ ਚਵਾਊਗੀ ਸੰਦੀਪ ਜੀ, ਜ਼ਿਆਦਾ ਨਹੀਂ ਕਹਿੰਦੇ, ਪਰ ਚੌਦਾਂ ਕਿਲੋ ਮੌਕੇ ਦਾ ਭਾਵੇਂ ਕੋਈ ਦੋ ਟਾਈਮ ਚੋਲੇ ਭਾਵੇਂ ਤਿੰਨ ਚੋਲੇ।
ਨਹੀਂ, ਝੋਟੀ ਦੱਸ, ਝੋਟੀ ਦੱਸੀ ਜਾਂਦੀ ਬਾਈ ਜੀ, ਬਹੁਤ ਨਸਲਾ ਝੋਟੀ ਦੇ।
ਹਾਂਜੀ,
ਠੀਕ ਹੈ। ਇਹੋ ਜਿਹੇ ਝੋਟੇ ਦਾ ਰਿਕਾਰਡ ਪਤਾ ਕਰ ਲਿਆ ਕਰੋ ਕਿਹੜੇ ਮਾਲੀ ਦੀ ਆ। ਚਲੋ ਇਹਦਾ ਗਾਂਹ ਵਾਲੇ ਵਿਚਾਰੇ ਨੂੰ ਸਾਂਭਣ ਦਾ ਫਾਇਦਾ ਹੋ ਜਾਂਦਾ।
ਹਾਂਜੀ ਹਾਂਜੀ।
ਉਹਨੇ ਨੇੜੇ ਨੇੜੇ ਕਰ ਥਣ ਤੁਹਾਨੂੰ ਵਿਖਾ ਕਰ, ਕਿੱਡਾ ਜ਼ਬਰਦਸਤ ਥਣ ਆ। ਖੜਾਓ ਮਾੜਾ ਜੀ ਬਾਜੀ, ਉਹ ਪਿੱਛੇ ਦਿਖਾ।
ਇਹ ਪਾਰਸ ਦਾ ਸਿਮਣ ਹੈ ਸੰਦੀਪ ਜੀ, ਬਹੁਤ ਚੰਗੀ ਆ।
ਅੱਛਾ, ਠੀਕ ਆ, ਚਲੋ ਆ ਜਾਓ ਫਿਰ, ਲੈ ਚਲੋ।
ਹਾਂਜੀ
ਹੌਲੀ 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 ਹੌਲੀ, ਧਿਆਨ। ਤੇ ਬਾਜੀ ਫਿਰ ਇਹਦਾ ਮੁੱਲ ਕੀ ਆ?
ਸੰਦੀਪ ਜੀ, ਇਹਦਾ ਮੁੱਲ ਤੇ ਝੋਟੀ ਦਾ ਕਰਦੇ ਆ ਇੱਕ ਸੱਤਰ।
ਹਾਂਜੀ, ਇੱਕ ਲੱਖ ਸੱਤਰ ਹਜ਼ਾਰ ਹੈ।
ਹਾਂਜੀ, ਤੇ ਪੰਜ ਹਜ਼ਾਰ ਛੋੜ ਇੱਕ ਪੈਂਹਠ ਦੀ ਝੋਟੀ ਦੇ ਦਾਂਗੇ।
ਠੀਕ ਆ, ਇੱਕ ਲੱਖ ਪੈਂਹਠ ਹਜ਼ਾਰ ਦੀ ਦੇਣੀ ਆ ਹਨਾ।
ਹਾਂਜੀ, ਭਾਵੇਂ ਕੋਈ ਭੈਣ ਭਰਾ ਦੋ ਟਾਈਮ ਚੋਲੇ, ਭਾਵੇਂ ਤਿੰਨ ਚੋਲੇ, ਪਿਓਰ ਦੋ ਦੰਦ ਆ।
ਲਓ ਜੀ ਇੱਕ, ਹਾਂਜੀ
ਸੰਦੀਪ ਜੀ, ਝੋਟੀ ਸੋਲਾਂ ਦੱਸ ਗਈ ਹੈ, ਚੌਦਾਂ ਕਿਲੋ ਚਵਾ ਕੇ ਦਵਾਂਗੇ, ਦੋ ਟਾਈਮ ਚੋਲੇ, ਤਿੰਨ ਚੋਲੇ, ਚਾਰ ਚੋਲੇ, ਟਾਈਮੋ ਟਾਈਮ ਮਿਲਾ ਕੇ ਚੋ ਲੈਣ।
ਠੀਕ ਆ, ਚਲੋ ਠੀਕ ਆ, ਟਾਈਮ ਤੇ ਆਹ ਬਾਈ ਜੀ ਫਿਰ।
ਇਹ ਵੀ ਸੰਦੀਪ ਜੀ ਪਹਿਲਾ ਸੂਆ ਵਾ ਤੇ ਚਾਰ ਦੰਦ ਆ ਝੋਟੀ।
ਅੱਛਾ, ਪਹਿਲਾ ਸੂਆ, ਚਾਰ ਦੰਦ, ਠੀਕ ਆ।
ਹਾਂਜੀ, ਤੇ ਸੰਦੀਪ ਜੀ ਦੁੱਧ ਦੇ ਕੋਲ ਵੀ ਵੱਧ ਆ, ਤੇ ਆਪਾਂ ਤੇਰਾਂ ਕਿਲੋ ਦੱਸ ਕੇ ਦੇਣੀ ਆ, ਭਾਵੇਂ ਕੋਈ ਚਾਰ ਟਾਈਮ ਚੋਲੇ।
ਹਾਂ, ਇਹ ਵੀ ਤੋਰੋ।
ਇੱਕ ਟਾਈਮ ਹਰ ਕੋਈ ਚਵਾ ਦੂਗਾ, ਦੋ ਚਵਾ ਦੂਗਾ, ਤੀਜੇ ਡੰਗ ਤੋਂ ਹਰ ਕੋਈ ਭੱਜਦਾ, ਮੈਂ ਕਹਿੰਦਾ ਚਾਰ ਟਾਈਮ ਚੋ ਲੈਣਾ।
ਹਾਂਜੀ, ਬਸ ਠੀਕ ਹੈ, ਚਲੋ।
ਵੱਡੀਆਂ ਝੋਟੀਆਂ ਸੰਦੀਪ ਜੀ।
ਵੱਡੀਆਂ ਝੋਟੀਆਂ ਪੂਰੀਆਂ, ਤੇ ਇਹ ਵੀ ਦਿਖਾਓ ਕਰਾ।
ਅੱਗੇ ਵੀ ਇੱਕ ਭਰਾ ਦੀਨਾ ਨਗਰ ਤੋਂ ਆਇਆ ਸੀ ਵੀਡੀਓ 'ਚ, ਉਹਨੂੰ ਮੈਂ ਰਾਤ ਰੱਖ ਕੇ ਟਾਈਮੋ ਟਾਈਮ ਚਵਾ ਕੇ ਦਿੱਤੀ ਹੈ।
ਹਾਂ ਆ, ਮੈਂ ਵੇਖਿਆ ਜੀ ਉਦੋਂ, ਬਿਲਕੁਲ। ਲਓ ਜੀ, ਕਰੋ ਚੈੱਕ ਇਹ ਵੀ ਝੋਟੀ, ਬੜੀ ਸੋਹਣੀ ਝੋਟੀ ਆ, ਪੂਰੀ ਜ਼ਬਰਦਸਤ ਵੱਡੀ ਝੋਟੀ ਆ ਪੂਰੀ ਨਾਲੇ। ਠੀਕ ਆ, ਠੀਕ ਹੈ ਜੀ ਫਿਰ।
ਤੇ ਚੋਣ ਝੋਟੀ ਸੰਦੀਪ ਜੀ ਆਖੂਗੀ ਵੀ ਮੈਨੂੰ ਕੱਲੀ ਨੂੰ ਲੱਗੀ ਆ, ਹੋਰ ਕਿਸੇ ਨੂੰ ਲੱਗੀ ਨਹੀਂ, ਇਦਾਂ ਦੀ ਚੋਣ ਆ।
ਹਾਂਜੀ ਹਾਂਜੀ, ਨਹੀਂ ਬੜੇ ਠੀਕ ਆ।
ਤੇ ਬਹੁਤ ਜ਼ਿਆਦਾ ਕੱਦ ਕਾਠ ਵਾਲੀ ਆ,
ਹੂੰ ਹੂੰ ਆ ਜਾਓ ਜੀ।
ਬਿਲਕੁਲ ਪੋਲੀ ਚਵਾਈ ਦਾ ਸੰਦੀਪ ਜੀ, ਇਸੇ ਕਰਕੇ ਮਾਲ ਲਈਦਾ ਵੀ ਭੈਣਾਂ ਨੇ ਚੋਣਾ।
ਠੀਕ ਆ, ਬਿਲਕੁਲ। ਇਹਦੇ ਮਗਰ ਕੱਟੇ ਜੀ।
ਇਹ ਮਗਰ ਕੱਟੀ ਆ ਜੀ।
ਤੇ ਇਹਦਾ ਮੁੱਲ ਬਾਈ ਜੀ ਫਿਰ ਕੀ ਆ?
ਇਹਦਾ ਸੰਦੀਪ ਜੀ ਮੁੱਲ ਤੇ ਇੱਕ ਪੈਂਤੀ ਕਰਦੇ ਆ, ਜੈਸ ਨੂੰ ਤੀਹ ਦੀ ਝੋਟੀ ਦੇ ਦਾਂਗੇ।
ਹਾਂਜੀ, ਇੱਕ ਲੱਖ ਤੀਹ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਮੌਕੇ ਤੇ ਛੋੜ ਕਰਾਂਗੇ ਜੀ।
ਚਲੋ ਠੀਕ ਆ, ਬਸ ਠੀਕ ਆ। ਹੁਣ ਆਓ ਨੀਲੀ ਰਾਵੀ ਬਸ, ਇਹ ਲੇਵਾ ਦਿਖਾ, ਆਹ ਝੋਟੇ ਲੇਵਾ ਦਿਖਾ ਕਰ ਪਿੱਛੇ ਮੁੜ ਵੇਖ, ਪਿਓਰ ਨੀਲੀ।
ਸੰਦੀਪ ਜੀ ਦੂਜਾ ਸੂਆ ਵਾ ਤੇ ਸੋਲਾਂ ਲੀਟਰ ਲੀਟਰ ਮਾਰ ਕੇ ਦਊਗਾ।
ਹਾਂਜੀ,
ਹਾਂਜੀ, ਪਿਓਰ ਨੀਲੀ ਰਾਵੀ।
ਪਿਓਰ ਨੀਲੀ ਰਾਵੀ, ਠੀਕ ਆ।
ਇਹਦਾ ਕੋਈ ਸੰਦੀਪ ਜੀ ਝੋਟੀ ਦੁੱਧ ਅਠਾਰਾਂ ਉੱਨੀ ਕਿਲੋ ਦਾ ਰਿਕਾਰਡ ਆ, ਤੇ ਲੀਟਰ ਵਾਲਾ ਜਿਹੜਾ ਸੋਲਾਂ ਮਿਣ ਦੂੰਗਾ, ਰਾਤ ਦੀ ਝੋਟੀ ਆਈ ਆ।
ਅੱਛਾ, ਬਸ ਤੋਰੋ ਫਿਰ। ਪਿਓਰ ਨੀਲੀ ਸਾਰੀਆਂ ਨਿਸ਼ਾਨੀਆਂ ਨਾਲੇ।
ਮੈਂ ਨਾ ਵੀ ਬਿਲਕੁਲ ਦੂਜਾ ਸੂਆ ਜੇ ਤੇ ਕੱਟਾ ਮਗਰ ਜੇ ਸੰਦੀਪ ਜੀ ਪਿਓਰ ਨੀਲੀ ਦਾ,
ਹਾਂਜੀ, ਕੱਟਾ ਮਗਰ ਪਿਓਰ ਨੀਲੀ ਦਾ, ਕਰੋ ਇਹ ਵੀ ਚੈੱਕ।
ਆ ਬੱਗੀ ਨਾਸ ਦਾ ਕੱਟਾ ਜੇ।
ਠੀਕ ਆ, ਇਹ ਵੀ ਦਿਖਾਓ ਕਰੋ।
ਨਹੀਂ, ਬਹੁਤ ਸੋਹਣੀ ਝੋਟੀ ਬਾਈ,
ਟਾਈਮੋ ਟਾਈਮ ਭੈਣ ਭਰਾ ਚੋ ਕੇ ਲੈ ਕੇ ਜਾਣ, ਟਾਈਮ ਮਿਲਾ ਕੇ।
ਪੂਰੀ ਰਾਜੀ ਬਾਈ ਝੋਟੀ ਆ, ਦੁੱਧ ਵਾਲੀ ਨਾਲੇ।
ਇੱਕ ਫੇਰ ਝੋਟੀ ਦਾ ਸੌਦਾ ਆ, ਉਹ ਵੀ ਟਾਈਮੋ ਟਾਈਮ ਸੰਦੀਪ ਜੀ ਚਵਾਈ ਆ ਦੋ ਟਾਈਮ ਉਹਨਾਂ ਨੂੰ।
ਅੱਛਾ, ਉਹ ਤੇ ਬੰਦੋ,
ਜਲੰਧਰ ਤੋਂ ਬੰਦੇ ਆਉਣੇ, ਸ਼ਾਮਾਂ ਨੂੰ ਫੇਰ ਚਵਾਉਣੀ ਆ ਉਹਨਾਂ ਨੂੰ।
ਇੱਥੇ ਬੰਦੋ। ਹਾਂ, ਨੇੜੇ ਲੈ ਬੰਦਾ। ਇਹਦਾ ਫਿਰ ਬਾਈ ਜੀ ਮੁੱਲ ਕੀ ਇਹਦਾ?
ਸੰਦੀਪ ਜੀ ਮੁੱਲ ਤੇ ਭਾਵੇਂ ਇੱਕ ਪੈਂਹਠ ਕਰ ਲਈਏ ਇਹਦਾ,
ਹਾਂ,
ਇੱਕ ਲੱਖ ਸੱਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਇੱਕ ਲੱਖ।
ਸੱਠ ਹਜ਼ਾਰ,
ਚਲੋ ਠੀਕ ਆ,
ਸੋਲਾਂ ਲੀਟਰ ਲੀਟਰ ਵਾਲਾ ਵਾ, ਚਾਰ ਟਾਈਮ ਚੋ ਲੈਣ ਭੈਣ ਭਰਾ, ਲੀਟਰ ਮਾਰ ਕੇ ਦਊਂਗਾ ਸੋਲਾਂ ਕਿਲੋ।
ਬਸ ਠੀਕ ਆ, ਚਲੋ ਜਾਣ ਦੋ, ਠੀਕ ਆ, ਲੈ ਚਲੋ ਫਿਰ। ਲਓ ਜੀ, ਇੱਕ ਲੱਖ ਸੱਠ ਹਜ਼ਾਰ ਦੀ।
ਵੀਹ ਕਿਲੋ ਦੀ ਮਾਲਕ ਆ ਝੋਟੀ ਸੰਦੀਪ ਜੀ, ਸਫਰ ਦਾ ਕਰਕੇ ਘਟੀ ਆ, ਸਫਰ ਦਾ ਕਰਕੇ ਘਟੀ ਆ, ਥਕੇਵੇਂ ਦਾ ਰਾਤ ਦੀਆਂ ਝੋਟੀਆਂ ਜਾਂ ਵੀਹ ਕਿਲੋ ਵਾਲੀ ਝੋਟੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਪਾਂ ਕਹਿਣਾ ਨਹੀਂ ਆ, ਚਵਾ ਕੇ ਦੇਣਾ ਵਾ।
ਹਾਂਜੀ ਹਾਂਜੀ,
ਇਹ ਨਹੀਂ ਵੀ ਨੰਬਰ ਹੀ ਲਿਖਾ ਦੀ ਸੰਦੀਪ ਭਾਜੀ ਕੋ ਵੀ ਵੀਹ ਕਿਲੋ ਪੰਜੀ ਕਿਲੋ, ਉਹ ਕੰਮ ਨਹੀਂ ਕਰਨਾ।
ਨਾ ਨਾ ਨਾ, ਠੀਕ ਆ ਠੀਕ ਆ,
ਚਵਾ ਕੇ ਦਵਾਂਗੇ, ਦੋ ਟਾਈਮ ਚੋ ਲੈਣ, ਚਾਰ ਚੋ ਲੈਣ।
ਬਸ ਜੀ, ਬਸ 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 ਬਸ। ਕੱਟਾ ਮਗਰ ਆ ਗਿਆ ਨਾ ਜੀ।
ਕੱਟਾ ਮਗਰ ਨੀਲੀ ਦਾ ਪਿਓਰ।
ਚਲੋ, ਇਹਦਾ ਮੁੱਲ ਕੀ ਬਾਈ ਜੀ ਹੁਣ?
ਇਹਦਾ ਸੰਦੀਪ ਜੀ ਮੁੱਲ ਇੱਕ ਪੈਂਹਠ ਆ, ਇੱਕ ਲੱਖ ਸੱਠ ਹਜ਼ਾਰ ਦੀ ਝੋਟੀ ਦਵਾਂਗੇ।
ਹੂੰ, ਇੱਕ ਲੱਖ ਸੱਠ ਹਜ਼ਾਰ ਦੇਣੀ ਆ। ਠੀਕ ਆ,
ਹਾਂਜੀ, ਜਿਹੜਾ Sandeep dairy farm ਲੈ ਸ਼ੇਅਰ ਕਮੈਂਟ ਕਰੂਗਾ ਦੋ ਹਜ਼ਾਰ ਛੋਟ ਕਰਾਂਗੇ।
ਚਲੋ ਜਾਣ ਦੋ, ਠੀਕ ਆ।
ਪਰ ਝੋਟੀ ਜਿਹੜਾ ਸੰਦੀਪ ਜੀ ਬਹਿ ਜਾਊਗਾ ਨਾ ਤੇ ਭੈਣ ਭਰਾ ਯਾਦ ਕਰੂਗਾ, ਕੋਈ ਪੰਜ ਛੇ ਕਿਲੋ ਵਾਲੀ ਬਾਲਟੀ 'ਚ ਨਹੀਂ, ਬਾਰਾਂ ਕਿਲੋ ਵਾਲੀ ਬਾਲਟੀ 'ਚ ਭੈਣ ਭਰਾ ਨੂੰ ਚਵਾਵਾਂਗੇ ਝੋਟੀ।
ਹਾਂਜੀ, ਬਿਲਕੁਲ ਠੀਕ ਆ। ਤੇ ਆਹ ਬਾਈ ਜੀ ਫਿਰ?
ਇਹ ਸੰਦੀਪ ਜੀ ਪਹਿਲਾ ਸੂਆ, ਦੋ ਦੰਦ ਆ ਝੋਟੀ, ਦਸਾਂ ਦਿਨਾਂ ਦਾ ਸੂਆ ਵਾ, ਗਿਆਰਾਂ ਕਿਲੋ ਮੌਕੇ ਦਾ ਇਹਦੇ।
ਅੱਛਾ, ਹਾਂ ਠੀਕ ਆ, ਇਹ ਵੀ ਤੋਰੋ। ਲਓ ਜੀ, ਦੋ ਦੰਦ ਝੋਟੀ, ਇਹ ਵੀ ਕਰੋ ਚੈੱਕ, ਵੱਡੀ ਝੋਟੀ ਪੂਰੀ ਨਾਲੇ। ਠੀਕ, ਕੱਟਾ ਮਗਰ ਇਹਦੇ ਵੀ।
ਇਹਦੇ ਮਗਰ ਕੱਟਾ ਸੰਦੀਪ ਜੀ, ਪਹਿਲਾ ਸੂਆ, ਦੋ ਦੰਦ ਆ।
ਅੱਛਾ, ਪਹਿਲਾ ਸੂਆ, ਦੋ ਦੰਦ ਹਨਾ।
ਹਾਂ,
ਆ ਜਾਓ ਫਿਰ, ਆ ਜਾਓ। ਚਵਾ ਚੂ ਬਿਲਕੁਲ ਸਾਰੀਆਂ ਓਕੇ ਆ।
ਐ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਗਰੰਟੀ ਵਾਲਾ ਕੰਮ ਆ।
ਚਲੋ, ਇਹਦਾ ਬਾਜੀ ਫਿਰ ਮੁੱਲ ਕੀ ਆ?
ਸੰਦੀਪ ਜੀ ਇਹਦਾ ਮੁੱਲ ਹੈ ਇੱਕ ਲੱਖ ਬੱਤੀ ਹਜ਼ਾਰ।
ਇੱਕ ਲੱਖ ਬੱਤੀ ਹਜ਼ਾਰ।
ਹਾਂਜੀ, ਜੈਸ ਨੂੰ ਤੀਹ ਦੀ ਦੇ ਦਾਂਗੇ, ਦੋ ਹਜ਼ਾਰ ਛੋਟ ਕਰ ਦਾਂਗੇ ਸੰਦੀਪ ਜੀ, ਅਠਾਈ ਦੀ ਝੋਟੀ ਦੇਵਾਂਗੇ।
ਠੀਕ ਆ, ਇੱਕ ਲੱਖ ਅਠਾਈ ਹਜ਼ਾਰ ਦੀ ਦੇਣੀ ਆ।
ਹਾਂਜੀ,
ਕੋਈ ਫੋਨ ਫਾਨ ਲਾਇਆ ਜੇ ਖੁੱਲੇ ਮਨ ਨਾਲ, ਕੋਈ ਚੱਕਰ ਨਹੀਂ, ਮਾਨਤਾਨ ਕਰਨਗੇ ਬਾਈ ਆਉਣੀ। ਤੇ ਵੱਡੀਆਂ ਵੱਡੀਆਂ ਝੋਟੀਆਂ ਪੂਰੀਆਂ ਵੱਡੇ ਦੁੱਧ ਵਾਲੀਆਂ।
ਮਾਨਦਾਨ ਫੁੱਲ ਭੈਣ ਭਰਾਵਾਂ ਦਾ। ਪਹਿਲਾ ਸੂਆ, ਦੋ ਦੰਦ ਆ, ਦਸ ਕਿਲੋ ਦੁੱਧ ਹੈ ਸੰਦੀਪ ਜੀ ਬੱਚੇ ਦਾ ਪਾ ਕੇ ਤੇ ਕੋਈ ਰਾਤ ਦੀ ਝੋਟੀ ਲੈ ਜਾ।
ਅੱਛਾ ਠੀਕ ਆ, ਦਸ ਕਿਲੋ ਤਿਆਰ ਆ ਬੱਚੇ ਸਮੇਤ।
ਕੱਟੀ ਮਗਰ, ਸੀਲ ਠੰਡੀ ਦੀ ਗਰੰਟੀ ਆ।
ਇਹ ਵੀ ਤੋਰੋ,
ਤੇ ਭਾਅ ਬਿਲਕੁਲ ਛੋਟਾ ਕਰ ਦੇਣਾ ਇਹਦਾ।
ਬਿਲਕੁਲ ਨਹੀਂ ਕਿਹਾ ਜਾਈ।
ਲਓ ਜੀ।
ਇਹਦਾ ਸੰਦੀਪ ਜੀ ਮੁੱਲ ਇੱਕ ਬਾਈ ਕਰਨਾ ਵਾ ਤੇ ਅਠਾਰਾਂ ਦੀ ਵੀ ਨਹੀਂ, ਜੈਸ ਨੂੰ ਇੱਕ ਪੰਦਰਾਂ ਦੀ ਝੋਟੀ ਦੇ।
ਹਾਂਜੀ। ਇੱਕ ਪੰਦਰਾਂ ਦੇਣੀ ਆ ਨਾ ਜੀ?
ਹਾਂ, ਬਿਲਕੁਲ ਜਾਇਜ਼,
ਚਲੋ ਲਓ ਜੀ, ਇੱਕ ਲੱਖ ਪੰਦਰਾਂ ਦੀ ਮਿਲਣੀ ਹੈ ਝੋਟੀ ਤੇ ਬਹੁਤ ਵੱਡੀ ਝੋਟੀ ਆ, ਸੋਹਣੀ ਝੋਟੀ ਆ।
ਕੋਈ ਟਾਈਮ ਨਹੀਂ ਲੱਗਾ, ਕੋਈ ਕੁਛ ਨਹੀਂ ਆ, ਟਾਈਮੋ ਟਾਈਮ ਚੋ ਲੈਣ ਭੈਣ ਭਰਾ, ਬੱਚੇ ਦਾ ਪਾ ਕੇ ਦਸ ਕਿਲੋ।
ਠੀਕ ਆ, ਟਾਈਮੋ ਟਾਈਮ। ਚਲੋ
ਕੱਟੀ ਮਗਰ ਬਹੁਤ ਚੰਗੀ, ਦੋ ਦੰਦ ਆ ਪਿਓਰ ਸੰਦੀਪ ਜੀ।
ਠੀਕ ਹੈ ਜੀ, ਠੀਕ ਹੈ, ਆ ਜਾਓ ਆ ਜਾਓ। ਇਹਦਾ ਮੁੱਲ ਜੀ ਹੁਣ?
ਇਹਦਾ ਸੰਦੀਪ ਜੀ ਮੁੱਲ ਤੇ ਇੱਕ ਵੀਹ ਕਰਦੇ ਆ, ਇੱਕ ਲੱਖ ਵੀਹ ਹਜ਼ਾਰ ਮੁੱਲ ਕਰਦੇ ਆ ਜੀ, ਇੱਕ ਪੰਦਰਾਂ ਦੀ ਦੇ ਦਾਂਗੇ।
ਹਾਂਜੀ, ਇੱਕ ਲੱਖ ਵੀਹ ਮੁੱਲ ਕਰਦੇ, ਇੱਕ ਲੱਖ ਪੰਦਰਾਂ ਦੇ ਦੋਗੇ ਹਨਾ?
ਹਾਂਜੀ, ਬਾਕੀ ਮੌਕੇ ਤੇ ਮਾਨਦਾਨ ਭੈਣ ਭਰਾਵਾਂ ਦਾ ਜ਼ਰੂਰ ਕਰੀਦਾ।
ਚਲੋ ਠੀਕ ਆ। ਦੇਖੋ ਜੀ, ਸਾਰੀਆਂ ਸੂਈਆਂ ਸਵਾਈਆਂ, ਬਾਕੀ ਮੇਰਾ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਪਾਸ ਕਰੋ ਹਨਾ ਜੀ।
ਤੇ ਹਾਂਜੀ ਹਾਂਜੀ, ਇੱਕ ਆ ਗੱਬਣ ਮੈਂਹ ਆ ਵੱਡੀ ਸਤਾਰਾਂ ਅਠਾਰਾਂ ਕਿਲੋ ਵਾਲੀ ਆ, ਗੱਬਣ ਆਏ ਹੁਣੇ ਲਈ ਆ, ਇੱਥੋਂ ਮੈਂ ਲਈ ਆ।
ਅੱਛਾ ਅੱਛਾ,
ਇਹ ਨਹੀਂ ਕਹਿਣਾ ਵੀ ਹਰਿਆਣੇੋਂ ਲਿਆਂਦੀ ਆ, ਜਿੱਥੋਂ ਮਰਜੀ, ਇੱਥੋਂ ਮੈਂ ਲਈ ਆ ਡੇਅਰੀ ਚੋਂ,
ਨਾ ਨਾ, ਹਾਂ ਠੀਕ ਆ,
ਸਤਾਰਾਂ ਅਠਾਰਾਂ ਕਿਲੋ ਦੀ ਮਾਲਕ ਆ। ਗੇਟ ਗੇਟ ਤੇ ਸੰਦੀਪ ਜੀ ਥਣ ਲੱਗਾ, ਦਸਾਂ ਦਿਨਾਂ ਦੀ ਕੱਚੀ ਆ, ਤੀਜਾ ਸੂਆ ਵਾ।
ਠੀਕ, ਚਲੋ ਹਾਂਜੀ,
ਇਹ ਵੀ ਜੈਸ ਨੂੰ ਇੱਕ ਲੱਖ ਦਸ ਹਜ਼ਾਰ ਦੀ ਦੇ ਦਾਂਗੇ।
ਚਲੋ ਜਾਣ ਦਿਓ।
ਹਾਂਜੀ,
ਤੇ ਠੀਕ ਹੈ, ਨੰਬਰ ਜੀ ਫਿਰ ਆਪਣਾ?
ਨੰਬਰ ਭਾਜੀ ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਬਲਾਕ ਤਰਸਿੱਕਾ, ਅਰਜਨ ਮਾਂਗੇ ਲਾਗੇ ਨਹਿਰ ਪਾਰ ਕਰਕੇ ਅਠਵਾਲ ਆ। ਕਈ ਵੀਰ ਘੁਮਾਣ ਵਾਲੇ ਅਠਵਾਲ ਚਲ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ,
ਨਾਗੀਆਣਾ ਸਾਹਿਬ ਉਦੋਗਿਆ ਲਾਗੇ ਅਠਵਾਲ ਆ, ਝਾਮਕਿਆਂ ਵਾਲਾ ਮੇਰਾ।
ਬਿਲਕੁਲ।
ਤੇ ਬਾਕੀ ਵੱਧ ਤੋਂ ਵੱਧ Sandeep dairy farm ਨੂੰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਧੰਨਵਾਦ ਬਹੁਤ ਬਹੁਤ ਸੰਦੀਪ ਜੀ ਤੁਹਾਡਾ ਵੀ ਤੇ ਭੈਣ ਭਰਾਵਾਂ ਦਾ ਵੀ।
ਸਤਿ ਸ਼੍ਰੀ ਅਕਾਲ।